ਕਿ ਜਿਨ੍ਹਾਂ ਦੀ ਜ਼ਮੀਨ ਤਾਰੋਂ ਪਾਰ ਆ, ਉਹ 2 ਦਿਨਾਂ ਦੇ ਤੱਕ ਤੂੜੀ ਬਣਾ ਲੈਣ ਜਿਨ੍ਹਾਂ ਦੀ ਰਹਿੰਦੀ ਆ। ਉਸ ਤੋਂ ਬਾਅਦ BSF ਵੱਲੋਂ ਗੇਟ ਜਿਹੜੇ ਬੰਦ ਕਰ ਦਿੱਤੇ ਜਾਣਗੇ।
ਸ਼੍ਰੀਨਗਰ ਦੇ Pahalgam ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਜਿੱਥੇ ਪਾਕਿਸਤਾਨ ਦੇ ਖਿਲਾਫ ਸਖਤੀ ਵਿਖਾ ਰਹੀ ਹੈ, ਤਾਂ ਉੱਥੇ ਹੀ ਅੰਮ੍ਰਿਤਸਰ ਦੇ ਪਿੰਡ ਰੋੜਾਵਾਲਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪਿੰਡ ਦੇ ਸਰਪੰਚ ਵੱਲੋਂ ਇੱਕ ਵੱਡਾ ਐਲਾਨ ਕਰਵਾਉਂਦੇ ਹੋਏ ਪਿੰਡ ਦੇ ਕਿਸਾਨਾਂ ਨੂੰ ਕੰਡਿਆਲੀ ਤਾਰ ਤੋਂ ਪਾਰ ਆਪਣੀ ਕਣਕ ਦੀ ਫਸਲ 3 ਦਿਨ ਦੇ ਅੰਦਰ ਕੱਟਣ ਦੇ ਲਈ ਆਖਿਆ ਹੈ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕਰਵਾਈ ਗਈ ਇਹ ਅਨਾਉਂਸਮੈਂਟ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਰਪੰਚ ਨੇ ਦੱਸਿਆ ਕਿ ਉਹਨਾਂ ਨੂੰ BSF ਦੇ ਅਧਿਕਾਰੀਆਂ ਵੱਲੋਂ ਇਹ ਆਦੇਸ਼ ਮਿਲੇ ਨੇ।
BSF ने ਸਾਨੂੰ रात को ही परमिशन कर दिया था भी कल सुबह से लेके 2 दिन के लिए कਣਕ जो रहती है काट लो। जे कਣਕ काटी है तो जो पशुओं के लिए तूड़ी बनानी पड़ी है वो बना लो। एक दो दिन, 2 दिन का टाइम दिया उन्होंने भी ਸਾਨੂੰ ऊपर से मजबूरी आई है, तो कोई बात नहीं, हम BSF के साथ है, खड़े हैं, हम जो भी बोलेंगे।
सर, गुरुद्वारे में अनाउंसमेंट भी की गई थी?
हाँ, की गई, तो कल की शाम को भी की गई थी, अब सुबह भी मैंने कराई अनाउंसमेंट कि 2 दिन में जो भी अपना काम है किसानों को कर लिया जाए।
हाँ जी।
BSF ने बोला भी हम गेट सुबह 9 बजे से लेके शाम 6 बजे तक खुले रखेंगे।
सरपंच जी, क्या लगता है आपको 2 दिन में फसल की सारी कटाई हो जाएगी?
सर, उम्मीद तो बहुत है, लेकिन एक दो दिन जे बच गया तो एक दिन का और टाइम BSF को हम करेंगे भी, रिक्वेस्ट करेंगे भी दे दो एक दिन का टाइम और।
सरपंच जी, देखा जा रहा है कि जो माहौल खराब किया गया उसको लगता है जंग के आसार भी लग रहे हैं।
सर, जंग तो ऐसे देखो, बेचारे उधर लोग घूमने गए थे, उन्होंने गलत किया काम, इसलिए हम भी बोलेंगे भी बार बार वो करते हैं। हमारे को बहुत इधर गांव में परेशानी तो आती है, लेकिन एक बार जो पाकिस्तान के साथ सरकार को भी ਕਰਾਂਗੇ ਵੀ ਜੋ ਵੀ ਨਿਬੜਦਾ ਹੈ ਕਰੀ ਇਹਨਾਂ ਨਾਲ ਗੱਲ ਕਰ ਹੋਣਾ ਚਾਹੀਦਾ, ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਇਹਨਾਂ ਨੂੰ।
हाँ, फेंस के पार हमारी ज़मीन है, वहाँ से गेहूँ ਜਿਹੜੇ कटाए गए हैं, भूसा बनने वाला है। BSF ने बोला भी 2 दिन में वो निपटा लो, दो नहीं तो 3 दिन में निपटाया जाएगा। वो निपट जाए तो BSF के हम साथ हैं कि अपने गेट ਜਿਹੜੇ वो बंद कर ले, ठीक है। बाकी जो भी कुछ जैसे भी होगा, BSF फौज आर्मी जैसे करेगी, हम देश के साथ हैं, जैसे चलेगा वैसे ठीक है।
कैसे हालात देख रहे हैं आप जो BSF की ओर से जो कहा जा रहा है?
हालात ते देखो, वैसे कश्मीर में तो बहुत गलत होया, उसके बारे में देखा जाए तो एक बार पाकिस्तान के साथ।
ਹਾਲਾਂਕਿ ਇਸ ਬਾਰੇ ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੱਲੋਂ ਇੱਕ ਪ੍ਰੈਸ ਨੋਟ ਦੇ ਜ਼ਰੀਏ ਆਖਿਆ ਗਿਆ ਹੈ ਕਿ BSF ਵੱਲੋਂ ਸਰਹੱਦੀ ਪਿੰਡਾਂ ਦੇ ਵਿੱਚ ਕਣਕ ਦੀ ਫਸਲ ਦੀ ਕਟਾਈ ਨੂੰ ਲੈ ਕੇ ਕੋਈ ਐਲਾਨ ਨਹੀਂ ਕੀਤਾ ਗਿਆ ਹੈ, ਲੇਕਿਨ ਕਿਸਾਨਾਂ ਦਾ ਕਹਿਣਾ ਹੈ ਕਿ ਉਹ BSF ਦੇ ਨਾਲ ਨੇ ਤੇ BSF ਦੇ ਆਦੇਸ਼ਾਂ ਤੇ ਉਹ 3 ਦਿਨ ਦੇ ਅੰਦਰ ਆਪਣੀ ਕਣਕ ਦੀ ਫਸਲ ਦੀ ਕਟਾਈ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀਆਂ ਨੂੰ ਬੇਨਤੀ ਆ ਬੀਐਸਐਫ ਵੱਲੋਂ ਕਿ ਜਿਨ੍ਹਾਂ ਦੀ ਜ਼ਮੀਨ ਤਾਰੋਂ ਪਾਰ ਆ, ਉਹ 2 ਦਿਨਾਂ ਦੇ ਤੱਕ ਤੂੜੀ ਬਣਾ ਲੈਣ ਜਿਨ੍ਹਾਂ ਦੀ ਰਹਿੰਦੀ ਆ। ਉਸ ਤੋਂ ਬਾਅਦ ਬੀਐਸਐਫ ਵੱਲੋਂ ਗੇਟ ਜਿਹੜੇ ਬੰਦ ਕਰ ਦਿੱਤੇ ਜਾਣਗੇ। ਦੁਬਾਰਾ ਬੇਨਤੀ ਆ ਕਿ ਜਿਨ੍ਹਾਂ ਦੀ ਜ਼ਮੀਨ ਤਾਰੋਂ ਪਾਰ ਆ, ਉਹ ਜਿਨ੍ਹਾਂ ਦੀ ਤੂੜੀ ਰਹਿੰਦੀ ਬਣਾਉਣ ਵਾਲੀ ਬਣਾ ਲੈਣ। ਉਸ ਤੋਂ ਬਾਅਦ ਜਿਹੜੇ ਗੇਟ ਆ ਬੰਦ ਕਰ ਦਿੱਤੇ ਜਾਣਗੇ।
Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।